ਉਹ ਲੋਕ ਨਿਰਾਲੇ ਹੁੰਦੇ ਨੇ ਜੋ ਹੋਰਨਾਂ ਨੂੰ ਖੁਸ਼ੀਆਂ ਵੰਡ ਕੇ ਆਪਣਾ ਸਕੂਨ ਹਾਸਲ ਕਰਦੇ ਨੇ। ਅਜਿਹਾ ਹੀ ਇੱਕ ਪਰਿਵਾਰ ਸਕਾਟਲੈਂਡ ਦੇ ਕਸਬੇ ਪਰਥ ਵਿੱਚ ਵਸਦਾ ਹੈ, ਜਿਨ੍ਹਾਂ ਵੱਲੋਂ ਪਿਛਲੇ ਦਸ ਸਾਲਾਂ ਤੋਂ ਹਰ ਸਾਲ ਲੋੜਵੰਦ ਬੱਚਿਆਂ ਲਈ ਕ੍ਰਿਸਮਸ ਦੇ ਦਿਨਾਂ ਵਿੱਚ ਖਿਡੌਣੇ ਭੇਟ ਕੀਤੇ ਜਾਂਦੇ ਨੇ। ਉੱਘਾ ਨੌਜਵਾਨ ਕਾਰੋਬਾਰੀ ਸਤਿੰਦਰ ਸਿੱਧੂ, ਉਹਨਾਂ ਦੀ ਪਤਨੀ ਰਜਨੀ ਸਿੱਧੂ ਤੇ ਬੇਟਾ ਹਰ ਸਾਲ ਦਸੰਬਰ ਮਹੀਨੇ ਉਹਨਾਂ ਬੱਚਿਆਂ ਲਈ ਖਿਡੌਣੇ ਇਕੱਠੇ ਕਰਨ ਦੇ ਆਹਰ 'ਚ ਰੁੱਝ ਜਾਂਦੇ ਨੇ, ਜਿਨ੍ਹਾਂ ਲਈ ਖਿਡੌਣੇ ਹਾਸਲ ਕਰਨਾ ਵੀ ਅਸਮਾਨੋਂ ਤਾਰੇ ਤੋੜਨ ਵਰਗਾ ਔਖਾ ਕੰਮ ਹੈ। ਸਤਿੰਦਰ ਸਿੱਧੂ ਰੈਸਟੋਰੈਂਟ ਖੇਤਰ ਨਾਲ ਸੰਬੰਧਿਤ ਨੇ ਤੇ ਬਹੁਤ ਸਾਰੀਆਂ ਨੇਕ ਰੁਚੀਆਂ ਉਹਨਾਂ ਦੇ ਸੁਭਾਅ ਦਾ ਹਿੱਸਾ ਨੇ। ਬੀਤੇ ਦਿਨੀ ਉਹਨਾਂ ਵੱਲੋਂ ਡੰਡੀ ਚਿਲਡਰਨ ਹਸਪਤਾਲ ਲਈ ਸੈਂਕੜੇ ਖਿਡੌਣੇ ਭੇਂਟ ਕੀਤੇ ਗਏ ਤਾਂ ਕਿ ਖਿਡੌਣਿਆਂ ਲਈ ਤਰਸਦੇ ਬੱਚਿਆਂ ਦੇ ਮਨਾਂ ਨੂੰ ਖੁਸ਼ੀਆਂ ਦਿੱਤੀਆਂ ਜਾ ਸਕਣ। ਹਸਪਤਾਲ ਦੇ ਸਟਾਫ ਵੱਲੋਂ ਡੋਨਾ, ਹੈਲਨ, ਸ਼ੋਨਾ ਤੇ ਐਨਾ ਨੇ ਸਿੱਧੂ ਪਰਿਵਾਰ ਦੇ ਇਸ ਉਦਮ ਦੀ ਪੁਰਜ਼ੋਰ ਸ਼ਲਾਘਾ ਕੀਤੀ। ਇਸ ਵਾਰ ਸਿੱਧੂ ਪਰਿਵਾਰ ਨੇ ਉਹਨਾਂ ਬੱਚਿਆਂ ਨੂੰ ਖਿਡੌਣੇ ਸਪੁਰਦ ਕੀਤੇ ਜੋ ਇਸ ਸਮੇਂ ਹਸਪਤਾਲਾਂ ਵਿੱਚ ਜੇਰੇ ਇਲਾਜ ਨੇ। ਸਤਿੰਦਰ ਸਿੱਧੂ ਦਾ ਕਹਿਣਾ ਕਿ ਉਹਨਾਂ ਦੀ ਕੋਸ਼ਿਸ਼ ਹੈ ਕਿ ਬੱਚਿਆਂ ਦੇ ਬੁੱਲ੍ਹਾਂ ਤੇ ਮੁਸਕਾਨ ਲਿਆਂਦੀ ਜਾ ਸਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸਤਿੰਦਰ ਸਿੰਘ ਸਿੱਧੂ ਪਰਥ ਸਕਾਟਲੈਂਡ ਦਾ ਰਹਿਣ ਵਾਲਾ ਹਾਂ। ਪਿਛਲੇ ਦਸ ਸਾਲਾਂ ਤੋਂ ਮੈਂ ਆਪਣੀ ਪਤਨੀ ਰਜਨੀ ਸਿੱਧੂ ਅਤੇ ਬੇਟੇ ਹੈਰੀ ਸਿੱਧੂ ਦੇ ਨਾਲ ਮਿਲ ਕੇ ਚਿਲਡਰਨਸ ਹਸਪੀਟਲ ਡੰਡੀ ਵਿਖੇ ਖਿਡੌਣੇ ਦੇ ਰਹੇ ਹਾਂ। ਇਸੇ ਤਰ੍ਹਾਂ ਅਸੀਂ ਇਸ ਸਾਲ ਵੀ ਸੌ ਤੋਂ ਵੱਧ ਖਿਡੌਣੇ ਚਿਲਡਰਨਸ ਹਸਪੀਟਲ ਡੰਡੀ ਵਿੱਚ ਦੇ ਕੇ ਆਏ ਹਾਂ। ਸਾਡੇ ਵੱਲੋਂ ਇਹ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਹਸਪੀਟਲ ਵਿੱਚ ਰਹਿ ਰਹੇ ਬੱਚਿਆਂ ਜੋ ਦਾਖਲ ਨੇ ਇਸ ਸਮੇਂ, ਉਹਨਾਂ ਦੇ ਚਿਹਰੇ ਤੇ ਇੱਕ ਛੋਟੀ ਜਿਹੀ ਮੁਸਕਾਨ ਲਿਆ ਸਕੀਏ। ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਸਾਲ ਅਸੀਂ ਇਹ ਉਪਰਾਲਾ ਕਰਦੇ ਰਹੀਏ।